ਭੈਣ ਜੀ, ਸਭ ਤੋਂ ਪਹਿਲਾਂ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ ਜੀ?
ਹਾਂਜੀ, ਠੀਕ।
ਤੁਹਾਡੇ ਜੀਜਾ ਜੀ ਅਮਰ ਸਿੰਘ ਚਮਕੀਲਾ, ਅਮਰਜੋਤ ਜੀ, ਹੈ ਨਾ?
ਹਾਂਜੀ। ਹਾਂਜੀ।
ਉਹਨਾਂ ਦੀ ਬਾਲੀਵੁੱਡ ਦੇ ਵਿੱਚੋਂ ਫਿਲਮ ਆਈ ਆ ਅਮਰ ਸਿੰਘ ਚਮਕੀਲਾ ਦੇ ਟਾਈਟਲ ਦੇ ਨਾਂ ਤੇ।
ਹਾਂਜੀ। ਹਾਂਜੀ।
ਤੇ ਕਿੰਨਾ ਕੁ ਮਾਣ ਮਹਿਸੂਸ ਕਰਦੇ ਹੋ?
ਮਾਣ ਤਾਂ ਬਹੁਤ ਆ ਜੀ, ਪੂਰੇ ਵਰਲਡ 'ਚ ਵੀ ਪਿਕਚਰ ਗਈ ਆ।
ਜੀ।
ਸਾਰੇ ਸਰੋਤਿਆਂ ਨੇ ਪਸੰਦ ਕੀਤੀ ਆ।
ਜੀ ਜੀ।
ਮਾਣ ਬਹੁਤ ਮਹਿਸੂਸ।
ਫਿਲਮ ਤੁਸੀਂ ਆਪ ਦੇਖ ਲਈ ਹੈ ਜੀ?
ਹਾਂਜੀ, ਪੂਰੀ ਨਹੀਂ ਵੇਖੀ।
ਜੀ ਜੀ।
ਕੁਛ ਕੁ ਉਹਦੇ 'ਚ ਸੀਨ ਜਿਹੜੇ ਹੈਗੇ ਆ ਉਹ ਦੇਖੇ ਆ, ਉਹ ਸਹੀ ਨਹੀਂ ਲੱਗੇ।
ਭੈਣ ਜੀ, ਫਿਲਮ ਬਣਾਉਣ ਤੋਂ ਪਹਿਲਾਂ ਫਿਲਮ ਦੇ ਡਾਇਰੈਕਟਰ ਇਮਤਿਆਜ਼ ਅਲੀ, ਉਹ ਤੁਹਾਡੇ ਨਾਲ ਸੰਪਰਕ ਉਹਨਾਂ ਨੇ ਕੀਤਾ?
ਹਾਂਜੀ। ਨਾ ਜੀ, ਬਿਲਕੁਲ ਨਹੀਂ।
ਜੀ। ਸੁਣਾ।
ਸਗੋਂ ਅਸੀਂ ਉਹਨਾਂ ਨੂੰ ਮਿਲਣਾ ਚਾਹੁੰਦੇ ਆ। ਜਦੋਂ ਇਹ ਪਿਕਚਰ ਬਣੀ, ਸਾਡੇ ਘਰ ਦੇ ਤੁਸੀਂ ਰੋਲ ਪਾਏ ਆ, ਨੈਗੇਟਿਵ ਵੀ ਪਾਏ ਆ, ਪੋਜ਼ੀਟਿਵ ਪਾਏ ਆ, ਪਰ ਉਹਨਾਂ ਨੂੰ ਸਾਨੂੰ ਮਿਲਣਾ ਚਾਹੀਦਾ ਸੀ, ਜੋ ਅਸਲੀਅਤ ਸੀ ਅਸੀਂ ਉਹਨਾਂ ਨੂੰ ਦੱਸਦੇ।
ਹੂੰ। ਫਿਲਮ ਦੇ ਵਿੱਚ ਕਿੰਨੀਆਂ ਕੁ ਘਾਟਾਂ ਮਹਿਸੂਸ ਹੋ ਰਹੀਆਂ ਨੇ?
ਘਾਟਾ ਇਹ ਨੇ ਕਿ ਜਿੱਦਾਂ ਦੇ ਭਾਈ ਦਾ ਸੁਭਾਅ ਸੀ ਨਾ, ਉਹ ਨਹੀਂ ਦਿਖਾਇਆ ਗਿਆ।
ਹੂੰ।
ਉਹ ਤਾਂ ਇੰਨੇ ਨਰਮ ਸੀ ਵੀ ਬਹੁਤ ਜ਼ਿਆਦਾ ਨਰਮ ਸੀ।
ਜੀ ਜੀ। ਜੀ। ਜੀ।
ਤੇ ਅਮਰਜੋਤ ਤੇ ਦੋਨਾਂ ਦਾ ਮਤਲਬ ਤਕਰੀਬਨ ਤਕਰੀਬਨ ਸੁਭਾਅ ਬਹੁਤ ਵਧੀਆ ਸੀ।
ਜੀ ਜੀ, ਬਰਾਬਰ ਦਾ ਸੁਭਾਅ ਸੀਗਾ ਉਹਨਾਂ ਦਾ।
ਸਭ ਹਾਂਜੀ, ਦੋਨਾਂ ਦਾ ਬਰਾਬਰ ਦਾ ਸੀ।
ਜੀ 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 ਜੀ। ਭੈਣ ਜੀ, ਫਿਲਮ ਦੇ ਵਿੱਚ ਤੁਹਾਡੇ ਡੈਡੀ ਦਾ ਇੱਕ ਥੋੜ੍ਹਾ ਨੈਗੇਟਿਵ ਰੋਲ ਦਿਖਾਇਆ ਗਿਆ ਹੈ ਨਾ, ਵੀ ਉਹ ਗੱਲ ਆ ਜਿਹੜੀ ਉਹਨਾਂ ਨੇ ਜਦੋਂ ਅਮਰ ਸਿੰਘ ਚਮਕੀਲਾ, ਬੀਬਾ ਅਮਰਜੋਤ, ਵੀ ਉਦੋਂ ਦਰਦ ਭਰਿਆ ਸਮਾਂ ਹੁੰਦਾ, ਵੀ ਉਹਨਾਂ ਨੇ ਜਿਹੜਾ ਦਿਖਾਇਆ ਵੀ ਉਸ ਵਕਤ ਕੋਈ ਲਾਲਚ ਵਾਲੀ ਗੱਲ ਤੁਹਾਡੇ ਡੈਡੀ ਨੇ ਉਹਨੇ ਫਿਲਮ ਦੇ ਵਿੱਚ ਪੇਸ਼ ਕੀਤੀ ਆ, ਵੀ ਜਦੋਂ ਲਾਸ਼ਾਂ ਪਈਆਂ ਸੀ ਕੋਠੀ ਦੇ ਅੰਦਰ ਵੜਿਆ ਤਾਂ ਨਹੀਂ ਹੈ, ਇਹ ਡਾਇਲੋਗ ਉਹਨਾਂ ਨੇ ਫਿਲਮ ਦੇ ਵਿੱਚ ਪਾਇਆ।
ਹਾਂਜੀ। ਹਾਂਜੀ। ਹਾਂਜੀ ਹਾਂਜੀ। ਕੋਠੀ ਦੇ ਅੰਦਰ ਐ ਸੀ ਜੀ, ਜਦੋਂ ਡੈੱਡ ਬੋਡੀ ਆਈਆਂ ਨੇ, ਉਹਨਾਂ ਦਾ ਜਿਹੜੇ ਕਮਰੇ 'ਚ ਡੈੱਡ ਬੋਡੀ ਪਈਆਂ ਸੀ ਉਹਦਾ ਤਾਂ ਉਹਨਾਂ ਨੇ ਲੋਕ ਤੋੜਿਆ ਸੀ ਪੁਲਿਸ ਵਾਲਿਆਂ ਨੇ, ਚਾਬੀਆਂ ਥਾਣੇ ਪਈਆਂ ਸੀ।
ਜੀ। ਜੀ। ਜੀ।
ਤੇ ਫਿਰ ਵੀ ਜੇ ਚਲੋ ਇੱਕ ਗੱਲ ਇੱਕ ਆਪਾਂ ਇਹੀ ਮੰਨ ਲੈਂਦੇ ਆ ਵੀ ਜੇ ਉਹਨਾਂ ਨੇ ਇਹ ਸੀਨ ਪਾਇਆ ਤੇ ਕੋਈ ਵੀ ਮਾਂ ਪਿਓ ਇਦਾਂ ਦਾ ਨਹੀਂ ਹੁੰਦਾ ਕਿ ਜਿਹੜਾ ਧੀ ਜਵਾਈ ਦੀ ਲਾਸ਼ ਪਈ ਹੋਵੇ ਤੇ ਇਦਾਂ ਦੇ ਕੰਮ ਕਰੇ।
ਜੀ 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 ਜੀ। ਜੀ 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 ਜੀ।
ਹਾਂਜੀ, ਬਹੁਤ ਬਹੁਤ ਜ਼ਿਆਦਾ ਦੁਖੀ।
ਉਹ ਸੀਨ ਦੇਖ ਕੇ ਤੁਹਾਡਾ ਮਨ ਕਿੰਨਾ ਕੁ ਦੁਖੀ ਹੋਇਆ?
ਇਸ ਗੱਲ ਲਈ ਅਸੀਂ ਇਮਤਿਆਜ਼ ਅਲੀ ਖਾਨ ਨੂੰ ਮਿਲਣਾ ਚਾਹੁੰਦੇ ਆ ਵੀ ਤੁਸੀਂ ਇਹ ਸੀਨ ਕਿਹਨੂੰ ਪੁੱਛ ਕੇ ਪਾਇਆ ਤੇ ਕਿਹਨੇ ਤੁਹਾਨੂੰ ਇਹ ਦੱਸਿਆ।
ਜੀ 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 ਜੀ। ਜੀ ਜੀ। ਭੈਣ ਜੀ, ਅਮਰਜੋਤ ਚਮਕੀਲਾ ਤੇ ਬੀਬਾ ਅਮਰਜੋਤ, ਦਿਲਜੀਤ ਤੇ ਪਰਨੀਤੀ ਚੋਪੜਾ, ਕਿੱਦਾਂ ਦੇ ਲੱਗੇ ਰੋਲ ਉਹਨਾਂ ਦਾ, ਕਿਵੇਂ ਲੱਗਿਆ ਵੀ ਉਹਨਾਂ ਮੇਲ ਖਾ ਗਿਆ ਪੂਰੀ?
ਹਾਂਜੀ, ਠੀਕ ਲੱਗਿਆ ਜੀ। ਰੀਅਲ ਤਾਂ ਕੋਈ ਵੀ ਨਹੀਂ ਬਣ ਸਕਦਾ, ਪਰ ਜਿੰਨਾ ਰੋਲ ਉਹਨਾਂ ਨੇ ਨਿਭਾਇਆ ਠੀਕ ਨਿਭਾਇਆ।
ਜੀ ਜੀ ਜੀ। ਅਮਰ ਸਿੰਘ ਚਮਕੀਲਾ ਤੇ ਤੁਹਾਡੀ ਭੈਣ ਜੀ ਅਮਰਜੋਤ, ਹੈ ਨਾ, ਉਹਨਾਂ ਦੀਆਂ ਕੋਈ ਯਾਦਾਂ ਕਿੰਨੀਆਂ ਕੁ ਸਾਂਭੀ ਬੈਠੇ ਹੋ?
ਹਾਂਜੀ ਹਾਂਜੀ। ਮੇਰੇ ਕੋਲ ਉਹਨਾਂ ਦੀਆਂ ਯਾਦਾਂ ਤਾਂ ਬਹੁਤ ਆ ਜੀ, ਤੇ ਮੈਂ ਕਦੀ ਵੀ ਉਹਨਾਂ ਨੂੰ ਲੁਕੋ ਕੇ ਵੀ ਨਹੀਂ ਰੱਖਿਆ।
ਜੀ।
ਜਦੋਂ ਕੋਈ ਭੈਣ ਭਰਾ ਕੋਈ ਜਿੱਦਾਂ ਇੱਦਾਂ ਇੰਟਰਵਿਊ ਹੁੰਦੀ ਆ, ਜਿੱਦਾਂ ਬੰਬੇ ਵਾਲਿਆਂ ਨੇ ਫਿਲਮ ਬਣਾਈ ਸੀ, ਮੈਂ ਉਹਨਾਂ ਨੂੰ ਸਭ ਕੁਝ ਦਿਖਾਉਣੀ ਆ ਜੀ।
ਜੀ ਜੀ ਜੀ।
ਉਹ ਜੋ ਜੋ ਕੁਝ ਮੇਰੇ ਕੋਲ ਪਿਆ ਨਾ, ਨਾਲੇ ਅੱਜ ਤੱਕ ਮੈਂ ਉਹ ਅੱਗੇ ਪਿੱਛੇ ਨਹੀਂ ਕੀਤਾ।
ਕੀ ਕੀ ਪਿਆ ਵਾ ਜੀ ਉਹ?
ਉਹਨਾਂ ਦੇ ਮੇਰੇ ਕੋਲ ਭਾਜੀ ਦੇ ਕਮੀਜ਼ ਪਏ ਆ, ਭਾਜੀ ਦੀ ਓਰੀਜਨਲ ਤੂੰਬੀ ਜਿਹੜੀ ਸਟੇਜਾਂ ਤੇ ਵਜਾਉਂਦੇ ਸੀ ਉਹ ਪਈ ਆ।
ਜੀ। ਜੀ। ਜੀ।
ਉਹਨਾਂ ਦੇ ਉਹ ਪਏ ਆ, ਕੀ ਕਹਿੰਦੇ ਹੁੰਦੇ ਆ, ਐਸਟਰੇ ਪਈ ਆ, ਹਨਾ। ਤੇ ਅਮਰਜੋਤ ਦਾ ਥੋੜਾ ਜਿਹਾ ਸਮਾਨ ਪਿਆ, ਉਹ ਸਾਰਾ ਹੀ ਜਿਵੇਂ ਪਿਆ ਨਾ।
ਜੀ।
ਸਗੋਂ ਇੱਕ ਕਮੀਜ਼ ਮੈਂ ਜੈਮਨ ਨੂੰ ਦੇਤਾ, ਪਿੰਕ ਜਿਹਾ ਲਾਈਨਾਂ ਵਾਲਾ ਦਿਖਾਉਂਦਾ ਹੁੰਦਾ।
ਜੀ।
ਮੈਂ ਕਿਹਾ ਚਲੋ ਉਹਦਾ ਬੇਟਾ, ਕੋਈ ਗੱਲ ਨਹੀਂ।
ਜੀ
ਉਹ ਮੈਂ ਇੱਕ ਕਮੀਜ਼ ਦਿੱਤਾ, ਹੋਰ ਚੀਜ਼ ਕਿਸੇ ਨੂੰ ਨਹੀਂ ਦਿੱਤੀ।
ਜੀ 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 ਜੀ।
ਸਾਰਾ ਕੁਝ ਮੇਰੇ ਕੋਲ ਪਿਆ ਉਹਨਾਂ ਦਾ।
ਭਰੀ ਗੱਲ 8 ਮਾਰਚ ਦੀ ਹੈ ਨਾ, ਤੇ 8 ਮਾਰਚ ਨੂੰ ਜੋ ਵੀ ਭਾਣਾ ਵਰਤਿਆ, ਚਲੋ ਬਹੁਤ ਮਾੜਾ ਹੋਇਆ।
ਹਾਂਜੀ ਹਾਂਜੀ
ਅਮਰਜੋਤ ਤੇ ਤੁਹਾਡੇ ਨਾਲ ਕੋਈ ਉਹਨਾਂ ਦੀ ਸਾਂਝ ਇਦਾਂ ਦੀ ਸੀਗੀ, ਕੋਈ ਤੁਹਾਡੇ ਦਿਮਾਗ ਦੇ ਵਿੱਚ ਗੱਲ ਹੋਵੇ ਵੀ ਜਿਹੜੀ ਹੈ ਨਾ ਰੜਕਦੀ ਰਹਿੰਦੀ ਹੈ ਹਰ ਵੇਲੇ?
ਹਾਂਜੀ। ਬਸ ਤੇ ਬਾਕੀ ਇੱਕ ਦਰਦ ਭਰੀ ਯਾਦ ਬਹੁਤ ਹੈ ਜੀ, ਜਦੋਂ ਅਸੀਂ 22 ਫਰਵਰੀ ਨੂੰ ਗਏ ਇੱਥੇ ਲੁਧਿਆਣੇ ਵਿਆਹ ਸੀਗਾ ਜੀ।
ਜੀ। 22 ਫਰਵਰੀ 1988 ਨੂੰ।
88 ਨੂੰ, ਹਾਂਜੀ ਹਾਂਜੀ, ਮਰਨ ਤੋਂ 16 ਦਿਨ ਪਹਿਲਾਂ, ਮਰਨ ਤੋਂ 16 ਦਿਨ ਪਹਿਲਾਂ।
ਜੀ। ਹਾਂ ਤੋਂ 10 15 10 ਤੋਂ 15 ਦਿਨ ਦਾ ਰਸਤਾ।
ਤੇ ਅਸੀਂ ਗਏ ਨਾ, ਅਸੀਂ ਕਿਹਾ ਚਲੋ ਇਹਦੇ ਬੇਟੇ ਨੂੰ ਮਿਲਾ ਲਿਆਵਾਂਗੇ, ਛੋਟੇ ਨੂੰ, ਕਿਉਂਕਿ ਉਹ 21 ਦਿਨਾਂ ਦਾ ਛੱਡ ਕੇ ਗਈ ਸੀ ਜੀ।
ਜੀ। ਅੱਛਾ ਉਹ ਕੀ ਸੀ ਉਹਦੀ ਵੀ ਡਿਟੇਲ ਮਾੜੀ ਸਮਝਾ ਦਿਓ ਅਮਰਜੋਤ।
ਉਹਦੀ ਡਿਟੇਲ ਐ ਆ ਜੀ, ਬੇਟਾ ਉਹਦੀ ਸ਼ਾਇਦ 5 ਸੀ, ਐਵੇਂ ਕਹਾਂ ਮੈਂ ਝੂਠ ਤਾਂ ਮਾਰਨਾ ਨਹੀਂਗਾ, ਉਹਦੀ ਸ਼ਾਇਦ ਜਨਵਰੀ ਸੀ।
ਉਹਦੀ ਜਨਮ ਡੇਟ ਕਿਹੜੀ ਸੀਗੀ ਬੱਚੇ ਦੀ? 8 ਮਾਰਚ ਨੂੰ ਕਿੰਨੇ ਦਿਨਾਂ ਦਾ ਸੀ ਉਹ?
ਉਹ 8 ਮਾਰਚ ਨੂੰ ਸੀਗਾ 3 ਮਹੀਨੇ ਦਾ, ਪੂਰੇ 3 ਮਹੀਨੇ ਦਾ ਸੀ ਜੀ।
ਪੂਰੇ 3 ਮਹੀਨੇ ਦਾ ਸੀਗਾ।
ਤੇ 21 ਦਿਨਾਂ ਦਾ ਉਹ ਛੱਡ ਕੇ ਗਈ ਸੀ, ਉਹ ਦੁਬਾਰਾ ਮਿਲਣ ਨਹੀਂ ਆਈ।
2-2.5 ਮਹੀਨੇ ਪ੍ਰੋਗਰਾਮਾਂ 'ਚ ਹੀ ਬਿਜੀ ਰਹੇ।
ਪ੍ਰੋਗਰਾਮਾਂ 'ਚ ਹੀ ਬਿਜ਼ੀ ਰਹੇ।
ਜੀ
ਤਾਂ ਫਿਰ ਅਸੀਂ ਨਾ 22 ਫਰਵਰੀ ਦਾ ਵਿਆਹ ਸੀ, ਅਸੀਂ ਉਹਦੇ ਬੇਟੇ ਨੂੰ ਵੀ ਲੈ ਕੇ ਆਏ।
ਜੀ ਜੀ ਜੀ
ਅਸੀਂ ਮੈਰਿਜ ਤੇ ਆਏ ਸੀ, ਅਸੀਂ ਉਹਨੂੰ ਮਿਲਾਇਆ, ਬਹੁਤ ਖੁਸ਼ ਹੋਈ। ਤੇ ਮੁੜ ਕੇ ਉਹਨੂੰ ਰਾਤ ਤਾਂ ਤੁਹਾਨੂੰ ਪਤਾ ਉਹ ਰੱਖ ਨਹੀਂ ਸਕਦੀ ਸੀ, ਉਹਨਾਂ ਨੇ ਸਵੇਰੇ ਪ੍ਰੋਗਰਾਮ ਤੇ ਜਾਣਾ ਸੀ, 22 ਦਾ ਪ੍ਰੋਗਰਾਮ ਸੀ ਉਹਨਾਂ ਦਾ।
ਜੀ ਜੀ
ਤੇ ਇਸ ਕਰਕੇ ਮੇਰਾ ਬੇਟਾ ਤੇ ਜੈਮਨ ਇਹ ਦੋਨੇ ਰਾਤ ਉਹਦੇ ਕੋਲ ਰਹੇ ਸੀ, ਉਹਨੇ ਰੱਖ ਲਏ ਸੀ।
ਜੀ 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 ਜੀ
ਤੇ ਬਸ ਉਹੀ ਮਿਲ ਕੇ ਤੇ ਮੈਨੂੰ ਜਾਣ ਲੱਗੇ ਪ੍ਰੋਗਰਾਮ ਤੇ ਤਿਆਰ ਸੀ, ਮੈਨੂੰ ਇਹ ਕਹਿ ਕੇ ਗਈ ਸੀ ਵੀ ਜਸਵੰਤ ਮੈਨੂੰ ਇੱਕ ਵਾਰੀ ਮਿਲ ਕੇ ਜ਼ਰੂਰ ਜਾਈ, ਮੈਂ ਤੇਰੇ ਨਾਲ ਕੋਈ ਨਾ ਦਿਲ ਦੀ ਗੱਲ ਕਰਨੀ ਆ।
ਜੀ।
ਉਹ ਮੈਨੂੰ ਅੱਜ ਤੱਕ ਰੜਕਦੀ ਆ ਜੀ, ਕੀ ਪਤਾ ਕੀ ਕਰਨੀ ਸੀ।
ਅਮਰਜੋਤ ਦੇ ਦਿਲ 'ਚ ਹੀ ਰਹਿ ਗਈ ਉਹ ਗੱਲ ਜੀ। ਜਿਹੜਾ 3 ਮਹੀਨੇ ਦਾ ਬੱਚਾ ਸੀ, ਪਾਲਣ ਪੋਸ਼ਣ ਕਿਹੜੇ ਹਿਸਾਬ ਨਾਲ ਹੋਇਆ?
ਪਾਲਣ ਪੋਸ਼ਣ ਤੁਹਾਨੂੰ ਪਤਾ ਹੀ ਆ, ਜੈਮਨ ਦਾ ਵੀ ਮੇਰੇ ਮਦਰ ਉਹਨਾਂ ਨੇ ਕੀਤਾ।
ਜੀ
ਛੋਟਾ ਇਹਨੂੰ ਵੀ ਛੱਡ ਗਈ ਸੀ, ਮੈਨੂੰ ਇਹਨੂੰ ਪਤਾ ਨਹੀਂ ਸਵਾ ਮਹੀਨਾ ਕੀਤਾ ਕਿ ਨਹੀਂ ਕੀਤਾ, ਇਹਨੂੰ ਵੀ ਛੋਟੇ ਜਿਹੇ ਨੂੰ ਛੱਡ ਗਈ ਸੀ। ਬਸ ਮਿਲਣ ਆ ਜਾਂਦੇ ਸੀ ਜਦੋਂ ਕਿਤੇ ਵਿਹਲੇ ਹੁੰਦੇ ਸੀ, ਜਾਂ ਕਈ ਵਾਰੀ ਉਹਨਾਂ ਨੇ ਆਉਣਾ ਇੱਕ ਦੋ ਦਿਨ ਲਈ ਲੈ ਵੀ ਜਾਂਦੇ ਸੀ।
ਜੀ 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 ਜੀ
ਤੇ ਤੁਹਾਨੂੰ ਪਤਾ ਇਹਨੂੰ ਤਾਂ ਪਤਾ ਹੀ ਨਹੀਂ ਸੀਗਾ ਵੀ ਮੇਰੇ ਮਾਂ ਪਿਓ ਆ, ਇਹ ਉਹਨਾਂ ਕੋਲ ਰਹਿੰਦਾ ਘੱਟ ਸੀ।
ਜੀ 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 ਜੀ
ਇੱਕ ਦਿਨ ਇਦਾਂ ਹੀ ਛੱਡ ਆਏ ਸੀਗੇ ਤੇ ਇਹਨੇ ਰੌਲਾ ਪਾ ਲਿਆ ਤੇ ਫਿਰ ਉਹਨਾਂ ਨੇ ਜਾ ਕੇ ਅੱਡੇ ਤੇ ਫੜਾ ਕੇ ਆਏ ਵੀ ਇਹ ਨਹੀਂ ਰਹਿੰਦਾ ਗਾ, ਇਹਨੂੰ ਲੈ ਜਾਓ ਨਾਲ ਹੀ।
ਜੀ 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 ਜੀ
ਤੇ ਹੁਣ ਜਿਹੜਾ ਛੋਟਾ ਬੇਟਾ ਸੀ ਉਹ ਵੀ ਇੱਥੇ, ਇਹ ਹੋਇਆ ਸੀ ਸਾਡੇ 2 ਨੰਬਰ ਵਾਲੇ ਗਲੀ ਦੇ ਘਰ 'ਚ, ਉਹ ਹੋਇਆ ਸੀ 11 ਨੰਬਰ ਵਾਲੇ 'ਚ।
ਜੀ। ਹੂੰ। ਨਹੀਂ, ਉਹ ਜਿਹੜਾ ਚਮਕੀਲਾ ਸਾਹਿਬ ਤੇ ਅਮਰਜੋਤ ਦਾ ਛੋਟਾ ਬੇਟਾ ਸੀਗਾ ਜਿਹੜਾ 15 ਦਿਨ ਦਾ ਤੁਹਾਡੇ ਕੋਲੇ ਛੱਡਿਆ ਸੀ, ਉਹਦਾ 21 ਦਿਨਾਂ ਦਾ ਤੁਹਾਡੇ ਕੋਲੇ ਛੱਡ ਆਏ ਸੀ, ਉਹਦਾ ਉਹਨਾਂ ਦੀ ਡੈਥ ਤੋਂ ਬਾਅਦ ਕੀ ਪ੍ਰੋਸੈਸ ਹੋਇਆ ਫਿਰ?
21 ਦਿਨਾਂ ਦਾ। ਹਾਂਜੀ ਹਾਂਜੀ ਹਾਂਜੀ।
ਉਹ ਬੱਚੇ ਦੀ ਮੌਤ ਹੋ ਗਈ ਜਾਂ ਕਿੱਦਾਂ?
ਨਾ ਜੀ, ਉਹ ਇੱਕ ਮਹੀਨਾ ਤੁਹਾਨੂੰ ਦੱਸਿਆ ਨਾ, 3 ਮਹੀਨੇ ਦੱਸੇ ਜਿੱਦਣ ਇਹਦੇ ਗੋਲੀ ਲੱਗਦੀ ਆ ਆਪਣੇ ਉੱਥੇ ਮਹਿਸਮਪੁਰ, ਤੇ ਉਦਣ ਉਹ ਇੱਕਦਮ ਅਚਾਨਕ ਹੀ ਜਿਵੇਂ ਬਿਮਾਰ ਹੋ ਗਿਆ।
ਜੀ ਜੀ। 8 ਮਾਰਚ ਨੂੰ ਬਿਮਾਰ ਹੋ ਗਿਆ ਜੀ।
8 ਮਾਰਚ ਨੂੰ ਹੀ ਬਿਮਾਰ ਹੋ ਗਿਆ, ਪੂਰਾ ਮਹੀਨਾ ਬਿਮਾਰ ਰਿਹਾ ਜੀ। ਅਸੀਂ ਕੋਈ ਡਾਕਟਰ ਨਹੀਂ ਛੱਡਿਆ, ਨਾ ਫਰੀਦਕੋਟ, ਨਾ ਮੋਗੇ, ਨਾ ਲੁਧਿਆਣੇ, ਉਹਨੂੰ ਕਿਤੋਂ ਆਰਾਮ ਹੀ ਨਹੀਂ ਆਇਆ।
ਜੀ
ਜਿਵੇਂ ਨਾ ਸਾਨੂੰ ਤਾਂ ਸਮਝ ਹੀ ਨਹੀਂ ਲੱਗੀ ਉਹਨੂੰ ਹੋਇਆ ਕੀ ਆ।
ਜੀ ਜੀ
ਤੇ ਉਹ ਫਿਰ ਨਾ ਪੂਰੇ 1 ਮਹੀਨੇ ਬਾਅਦ ਉਹਦੀ ਡੈਥ ਹੋ ਗਈ। ਫਿਰ ਅਸੀਂ ਇਹਨਾਂ ਨੂੰ ਵੀ ਸੱਦਿਆ ਸੀ, ਤਾਂ ਦੂਜੀ ਫੈਮਿਲੀ ਨੂੰ ਵੀ ਦੱਸਿਆ ਸੀ।
ਜੀ ਜੀ
ਅਸੀਂ ਕਿਹਾ ਵੀ ਇਹ ਨਾ ਕਹਿਣ ਵੀ ਸਾਨੂੰ ਦੱਸਿਆ ਵੀ ਨਹੀਂ।
ਜੀ ਜੀ।
ਤੇ ਅਸੀਂ ਇਹਨਾਂ ਨੂੰ ਦੱਸਿਆ ਸੀ, ਇਹ ਆਏ ਵੀ ਸੀ ਐਵੇਂ ਕਹੀਏ।
ਹੂੰ।
ਤੇ ਇਹ ਗੱਲ ਤਾਂ ਜੀ ਬਹੁਤ ਜ਼ਿਆਦਾ ਕਈ ਵਾਰੀ ਰੜਕਦੀ ਆ ਕਿ ਮਾਂ ਪਿਓ ਤੋਂ ਬਗੈਰ ਬੱਚਾ ਬਿਨਾਂ ਮਾਂ ਪਿਓ ਤੋਂ ਮਰ ਗਿਆ।
ਜੀ ਜੀ।